ਜਾਂ ਤੇ ਇੱਥੇ ਹੀ ਪਾ ਲੈਣਾ ਜਾਂ ਭਟਕ ਕੇ ਪਾ ਲੈਣਾ, ਇਹ ਚੋਇਸ ਆਪਣੀ ਆਪਣੀ ਹੈ। ਅਸੀਂ ਸੁਣਿਆ ਹੀ ਕਿਤੇ ਕਿਸੇ ਨੇ ਉਹ ਹਾਸੇ ਵਾਲੀ ਬਾਤ ਸੁਣਾਈ ਸੀ। ਉਹ ਕਹਿੰਦੇ ਨੇ ਕਿ ਇੱਕ ਸ਼ਰਾਬੀ ਨੇ ਨਾ ਸ਼ਰਾਬ ਜ਼ਿਆਦਾ ਪੀ ਲਈ, ਡਿੱਗਦਾ ਢਹਿੰਦਾ ਆਪਣੇ ਘਰ ਦੇ ਦਰਵਾਜ਼ੇ ਦੇ ਬਾਹਰ ਜਿਹੜਾ ਚੌਂਕ ਸੀ ਉੱਥੇ ਆ ਕੇ ਡਿੱਗ ਪਿਆ। ਤੇ ਜਦੋਂ ਉਹ ਡਿੱਗ ਪਿਆ ਤੇ ਦਿਖਾਈ ਤੇ ਕੁਝ ਉਹਨੂੰ ਸਮਝ ਤੇ ਆ ਨਹੀਂ ਸੀ ਰਿਹਾ, ਤੇ ਉਸਨੇ ਜਦੋਂ ਬੇਬਸ ਹੋਇਆ ਤੇ ਉੱਚੀ ਉੱਚੀ ਰੋਣਾ ਸ਼ੁਰੂ ਕੀਤਾ ਕਿ ਮੇਰਾ ਘਰ ਗਵਾਚ ਗਿਆ ਏ, ਮੇਰੀ ਮਾਂ ਘਰ ਕੱਲੀ ਏ, ਮੈਨੂੰ ਉਡੀਕਦੀ ਹੋਏਗੀ, ਹਨੇਰਾ ਹੋ ਗਿਆ ਏ, ਮੈਨੂੰ ਮੇਰਾ ਘਰ ਨਹੀਂ ਲੱਭ ਰਿਹਾ, ਮੈਨੂੰ ਮੇਰੇ ਘਰ ਪਹੁੰਚਾ ਦਿਓ। ਆਸੇ-ਪਾਸੇ ਦੇ ਲੋਕ ਇਕੱਠੇ ਹੋਏ। ਪਹਿਲਾਂ ਤੇ ਉਹ ਹੱਸੇ ਉਹਦੇ ਤੇ, ਉਹਦਾ ਮਜ਼ਾਕ ਉਡਾਇਆ। ਫਿਰ ਉਹਨੂੰ ਕਹਿਣ ਲੱਗੇ ਕਿ ਪਾਗਲਾ, ਆਵੇ ਤੇਰਾ ਘਰ, ਆਵੇ ਪਿੱਛੇ ਨੂੰ ਮੁੜ ਕੇ ਦੇਖ, ਉਹ ਦਰਵਾਜ਼ਾ ਏ। ਤੇ ਉਹ ਕਹਿਣ ਲੱਗਾ, ਨਹੀਂ, ਤੁਸੀਂ ਪਲੀਜ਼ ਮਜ਼ਾਕ ਨਾ ਕਰੋ, ਮੈਨੂੰ ਮੇਰਾ ਘਰ ਦੱਸ ਦਿਓ, ਮੇਰੀ ਮਾਂ ਘਰ ਕੱਲੀ ਏ, ਉਡੀਕਦੀ ਹੋਏਗੀ। ਮਾਂ ਨੂੰ ਬੁਲਾਇਆ ਗਿਆ ਘਰੋਂ ਲਿਆ ਕੇ, ਆਪਣੇ ਪੁੱਤ ਨੂੰ ਦੇਖ। ਉਹ ਆ ਕੇ ਮਿਲੀ ਏ ਕਿ ਪੁੱਤ, ਮੈਂ ਹੀ ਤੇਰੀ ਮਾਂ ਏ। ਉਹ ਕਹਿੰਦਾ, ਨਾ, ਤੂੰ ਨਹੀਂ ਏ, ਨਸ਼ੇ 'ਚ ਸੀ। ਕੁਝ ਸਿਆਣੇ ਬੰਦੇ ਪਿੰਡ ਦੇ ਆਏ ਨੇ, ਉਹਨਾਂ ਆ ਕੇ ਦੇਖਿਆ ਏ ਕਿ ਇਹ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਕਮਲਾ ਹੋ ਗਿਆ, ਇਹਨੂੰ ਹੁਣ ਏਦਾਂ ਸਮਝ ਨਹੀਂ ਆਉਣੀ। ਹੁਣ ਤਰੀਕਾ ਕੀ? ਉਹ ਕਹਿੰਦੇ ਇੱਕ ਬੈਲ ਗੱਡੀ, ਰੇਹੜੀ ਜਿਹਨੂੰ ਗੱਡਾ ਕਹਿੰਦੇ, ਉਹ ਲੈ ਕੇ ਆਓ। ਤੇ ਉਹਨਾਂ ਸਾਰਿਆਂ ਨੂੰ ਆਉਂਦਿਆਂ ਪਹਿਲਾਂ ਝਿੜਕਿਆ। ਜਦੋਂ ਉਹਨਾਂ ਝਿੜਕਿਆ ਨਾ ਤੇ ਸ਼ਰਾਬੀ ਨੂੰ ਲੱਗਾ ਇਹ ਮੇਰੇ ਹਮਦਰਦ ਨੇ, ਇਹ ਤੇ ਮੇਰੇ ਤੇ ਸਾਰੇ ਹੱਸਦੇ ਸੀ, ਮਜ਼ਾਕ ਕਰਦੇ ਸੀ, ਕਦੀ ਇੱਕ ਬੁੱਢੀ ਮਾਂ ਨੂੰ ਮੇਰੇ ਸਾਹਮਣੇ ਕਰਦੇ ਸੀ, ਕਦੀ ਕਹਿੰਦੇ ਸੀ ਉਹ ਮੇਰਾ ਘਰ ਏ, ਇਹ ਮੇਰੇ ਹਮਦਰਦ ਨੇ। ਉਹ ਸਾਰਿਆਂ ਨੂੰ ਝਿੜਕਦੇ ਕਿ ਕਿਉਂ ਤੰਗ ਕਰਦੇ ਇਹਨੂੰ? ਉਹਨੂੰ ਕਹਿੰਦੇ, ਪੁੱਤ ਆ, ਤੈਨੂੰ ਅਸੀਂ ਤੇਰੇ ਘਰ ਛੱਡ ਦੇਣੇ, ਤੂੰ ਗੱਡੇ ਤੇ ਬਹਿ, ਸਾਨੂੰ ਪਤਾ ਏ, ਅਸੀਂ ਪਛਾਣ ਲਿਆ ਤੈਨੂੰ। ਗੱਡੇ ਤੇ ਬਿਠਾਇਆ ਏ, ਪਿੰਡ ਦਾ ਗੇੜਾ ਲਾਇਆ ਏ ਉੱਤੋਂ ਦੀ। ਆਉਂਦਿਆਂ ਤੱਕ ਲੋਕ ਚਲੇ ਗਏ ਨੇ ਸਾਰੇ ਘਰੋਂ ਘਰੀ। ਵਾਪਸ ਉਸਦੇ ਘਰ ਦੇ ਅੱਗੇ ਤਾਰਿਆ ਏ ਤੇ ਆਖਿਆ, ਪੁੱਤ ਆਹ ਤੇਰਾ ਘਰ ਏ। ਉਹ ਧੰਨਵਾਦ ਕਰਦਾ ਏ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਘਰ ਪਹੁੰਚਾ ਦਿੱਤਾ। ਅੰਦਰ ਮਾਂ ਮਿਲੀ ਏ, ਮਾਂ ਨੂੰ ਬੜੇ ਰੋ ਰੋ ਕੇ ਮਿਲਿਆ, ਮਾਂ ਮੈਂ ਅੱਜ ਗਵਾਚ ਗਿਆ ਸੀ, ਨਸ਼ੇ ਦੇ ਵਿੱਚ ਗਵਾਚ ਗਿਆ। ਸੌਖਾ ਤਰੀਕਾ ਏ, ਜਾਂ ਤੇ ਗੇੜਾ ਲਾ ਕੇ ਆ ਜਾਓ ਤੇ ਜਾਂ ਸਿੱਧਾ ਘਰ ਆ ਜਾਓ। ਜੇ ਮਾਇਆ ਦੇ ਵਿੱਚ ਗਲਤਾਨ ਹੋਏ, ਅੰਮ੍ਰਿਤ ਛਕਣਾ ਔਖਾ ਲੱਗਦਾ ਏ, ਨਿਤਨੇਮ ਕਰਨਾ ਔਖਾ ਲੱਗਦਾ ਏ, ਮਹਾਰਾਜ ਜੀ ਦੇ ਰੰਗ ਨੂੰ ਪ੍ਰੇਮ ਕਰਨਾ, ਉਹਦੇ ਇਸ਼ਕ 'ਚ ਜੀਣਾ ਔਖਾ ਲੱਗਦਾ ਏ।